ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ, ਯੂਟਿਊਬ ਵਾਲਿਆਂ ਨੂੰ, ਕਿਸੇ ਨੇ ਐਡ ਲਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਨਾਲੇ ਆਪਣੀ ਵੀਰੇ ਫੇਸਬੁੱਕ ਦਾ ਪੇਜ ਫੋਲੋ ਕਰਿਆ ਕਰੋ। ਆਪਾਂ ਲੈ ਕੇ ਛੇ ਤੋਂ ਸੱਤ ਚੀਜ਼ਾਂ, ਵੀਡੀਓ ਸਾਰੀ ਵੇਖੋ ਵੀ ਭਰਾ ਬਣ ਕੇ, ਸਕਿੱਪ ਨਾ ਕਰਿਓ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। 16 ਫੁੱਟਾ ਟਰਾਲਾ, ਏਰੀਆ ਅੰਮ੍ਰਿਤਸਰ, ਏਰੀਆ ਅੰਮ੍ਰਿਤਸਰ ਦੇ ਕੋਲੇ ਪਿੰਡ ਆ ਵੀਰ ਦਾ। ਤੇ 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, 2K ਦਾ ਰੰਗ ਕੀਤਾ, 2.5 ਫੁੱਟਾ ਬੈੱਡ ਆ, 2 ਫੁੱਟ ਵਾੜ ਆ, 10 ਇੰਚੀ ਗਾਡਰ ਆ, ਰੇਲ ਦਾ ਹਿੱਸਾ, 55 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ, 4 ਇੰਚੀ ਮੋਟੀ, ਹੈਵੀ ਤੋਂ ਭਾਰਾ ਟਰਾਲਾ ਬਣਿਆ 16 7 ਦਾ। ਕਿਸੇ ਵੀਰ ਭਾਈ ਨੇ ਲੈਣਾ ਮੈਂ ਏਰੀਆ ਅੰਮ੍ਰਿਤਸਰ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੁੰਡੀਆਂ ਛੁੰਡੀਆਂ ਲੱਗੀਆਂ, ਪੂਰਾ ਸੋਹਣਾ ਟਰਾਲਾ ਤੇ 2K ਦਾ ਰੰਗ ਕੀਤਾ, ਪੂਰਾ ਟਰਾਲਾ ਵਧੀਆ ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ। ਰੇਟ ਫੋਨ ਤੇ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਤੇ ਪੂਰਾ ਸੋਹਣਾ ਟਰਾਲਾ ਤੇ ਪੂਰਾ ਸਪੋਰਟਾਂ ਸਪੋਰਟਾਂ ਡਾਲੇ ਦੇ ਵੇਖੋ ਕਿੰਨੀਆਂ ਲਾਈਆਂ ਮਗਰ, ਕੋਕਾ ਪੀਸ ਟਰਾਲਾ ਜਮਾਂ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ, ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰ ਨੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਏਰੀਆ ਅੰਮ੍ਰਿਤਸਰ ਤੇ ਹੈਵੀ ਤੋਂ ਭਾਰਾ ਕੋਕਾ ਪੀਸ ਟਰਾਲਾ, 55 ਇੰਚ ਮੱਛੀ ਹੁੱਕ ਆ, 2.5 ਫੁੱਟਾ ਬੈੱਡ ਆ, 2 ਫੁੱਟ ਵਾੜ ਆ, ਪੂਰਾ ਸੋਹਣਾ ਟਰਾਲਾ। 2016, 17 ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। 17 ਮਾਡਲ, 70-75 ਪੈਸੇ ਟਾਇਰ ਆ, ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ। 750 ਦਾ ਸੋਨਾਲੀਕਾ ਤੇ ਸਿੰਗਲ ਡਿਸਟ੍ਰੀਬਿਊਟਰ ਆ ਤੇ ਵਧੀਆ ਟਾਇਰ ਆ ਤੇ ਹੈਗੇ 80-90 ਪੈਸੇ ਟਾਇਰ ਆ ਟਰੈਕਟਰ ਦੇ, ਮੂਹਰਲੇ ਵੀ 70-75 ਪੈਸੇ ਆ। ਡਬਲ ਡਿਸਟ੍ਰੀਬਿਊਟਰ, ਸੌਰੀ ਵੀਰੇ, ਡਬਲ ਡਿਸਟ੍ਰੀਬਿਊਟਰ ਆ, ਇੰਜਣ ਗੇਅਰ ਦਾ ਓਕੇ, ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, 2017 ਮਾਡਲ ਆ। ਰੇਟ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰ ਨੇ। ਤੇ ਕੋਕਾ ਪੀਸ ਟਰੈਕਟਰ ਆ, ਪੂਰਾ ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬਾਹਰ ਸਲੈਂਸਰ ਆ, 750 ਦਾ ਸੋਨਾਲੀਕਾ, ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਟਾਇਰ 80-90 ਵੇ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਕਾਗਜ਼ ਪੱਤਰਾਂ ਦਾ ਕਲੀਅਰ ਟਰੈਕਟਰ ਤੇ ਪੰਜਾਬ ਨੰਬਰ ਤੇ ਡਬਲ ਡਿਸਟ੍ਰੀਬਿਊਟਰ। ਵੀਡੀਓ ਸਾਰੀ ਵੇਖੋ ਭਰਾ ਬਣ ਕੇ। 2012 ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਜਮਾਂ। 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਟਾਇਰ ਹੈਗੇ ਆ 70-75 ਪੈਸੇ, ਇੰਜਣ ਗੇਅਰ ਦਾ ਓਕੇ ਆ, power steering, 3 speed, double distributor, engine gear ਦਾ ਓਕੇ, ਕਾਗਜ਼ ਪੱਤਰ ਟਰੈਕਟਰ ਕਲੀਅਰ, ਡਬਲ ਫੱਟੀ ਡੰਡਾ ਨਾਲ, ਛਤਰੀ ਲੱਗੀ ਫਾਈਬਰ ਦੀ, ਬੰਪਰ ਪੂਰਾ ਵਧੀਆ ਲੱਗਿਆ ਟਰੈਕਟਰ ਦੇ ਮੂਹਰੇ ਧਾਕੜ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ।
4,30,000 ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਣ ਕਰਦੇ। 2012 ਮਾਡਲ ਆ, ਬੰਪਰ ਵੇਖ ਲਓ ਕਿੰਨਾ ਵਧੀਆ ਲੱਗਿਆ। 3 ਸਪੀਡ ਆ, ਗੇਅਰ ਦੀ ਫੋਟੋ ਆ ਗਈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। 70-75 ਪੈਸੇ ਟਾਇਰ ਤੇ ਕਾਗਜ਼ ਪੱਤਰ ਕੋਕੇ ਓਕੇ ਆ ਟਰੈਕਟਰ ਦੇ, ਤੇ ਡਾਵਰ ਫੱਟੀ ਡੰਡਾ ਨਾਲ ਛਤਰੀ ਲੱਗੀ ਫਾਈਬਰ ਦੀ। ਕੋਕਾ ਵੀ ਟਰੈਕਟਰ, ਕਿਤੋਂ ਮਰਗਾੜ ਸ਼ਿਕਾਰ ਨਹੀਂ ਗਲੇ। 2012 ਮਾਡਲ ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇਹ ਕੋਕਾ ਵੀ ਟਰੈਕਟਰ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੱਸਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਕੋ। ਤੇ ਬਹੁਤ ਵਧੀਆ ਟਰੈਕਟਰ ਵੀਰੇ ਆ। ਟਰਾਲਾ 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, 16 7 ਦਾ ਟਰਾਲਾ, ਏਰੀਆ ਅੰਮ੍ਰਿਤਸਰ, ਬਿਆਸ ਰਈਏ ਕੋਲੇ ਪਿੰਡ ਰਹਿ ਜਾਂਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ, 3 ਫੁੱਟ ਬੈੱਡ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ, ਟੂਕੇ ਦਾ ਰੰਗ ਕੀਤਾ, 55 ਇੰਚ ਮੱਛੀ ਹੁੱਕ ਆ ਤੇ ਪੂਰਾ ਸੋਹਣਾ ਟਰਾਲਾ, ਹੈਵੀ ਤੇ ਭਾਰਾ, 32-33 ਕੁਇੰਟਲ ਦਾ। 16 7 ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ। ਸਾਰੀ ਜਾਣਕਾਰੀ ਫੋਨ ਲਾ ਕੇ ਦੱਸਦੇ। ਕੋਕਾ ਵੀ ਟਰੈਕਟਰ ਆ, ਟਰਾਲਾ ਸੌਰੀ ਕਹਿਣਾ ਦੀ, ਕੋਕਾ ਵੀ ਟਰਾਲਾ, ਮਾਲਕ ਵੀ ਦਾ ਨੰਬਰ ਉੱਤੇ ਚੱਲਿਆ। ਰੇਟ ਹੈਗਾ 3,20,000, 3,20,000 ਰੇਟ ਹੈਗਾ ਟਰਾਲੇ ਦਾ, 3,20,000। ਏਰੀਆ ਅੰਮ੍ਰਿਤਸਰ, ਬਿਆਸ ਰਈਏ ਕੋਲੇ ਪਿੰਡ ਰਹਿ ਜਾਂਦਾ ਵੀਰ ਦਾ ਮਿਹਨਤੀ ਵਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਹੈਵੀ ਤੋਂ ਭਾਰਾ ਟਰਾਲਾ, ਕੁੰਡੀਆਂ ਛੁੱਟੀਆਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਪਏ, ਪੂਰਾ ਸੋਹਣਾ ਟਰਾਲਾ, ਮੱਛੀਆਂ ਛੱਜੀਆਂ ਪਾਈਆਂ, ਹੈਵੀ ਤੋਂ ਭਾਰਾ ਟਰਾਲਾ। ਤੇ 2007 ਮਾਡਲ ਟਰੈਕਟਰ ਆ, ਰਾਜਸਥਾਨ ਦਾ ਨੰਬਰ ਆ, ਏਰੀਆ ਮਾਨਸਾ ਵੀ ਤਾਂ ਉੱਥੇ ਖੜਾ, ਰਾਜਸਥਾਨ ਦਾ ਨੰਬਰ ਆ, ਡਬਲ ਕਲੱਚ ਆ, ਸੋਨਾਲੀਕਾ 750 ਦਾ ਤੇ 2 ਲੱਖ 1,80,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 7 ਮਾਡਲ, ਰਾਜਸਥਾਨ ਦਾ ਨੰਬਰ, ਇੰਜਣ ਗੇਅਰ ਦਾ ਓਕੇ, 70-75 ਪੈਸੇ ਟਾਇਰ ਆ, ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਡਬਲ ਕਲੱਚ, ਚਾਰ ਸਿਲੰਡਰ, 750 ਦਾ ਸੋਨਾਲੀਕਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀ ਦੇ ਨੰਬਰ ਉੱਤੇ ਚੱਲੀ ਜਾਂਦਾ, ਏਰੀਆ ਮਾਨਸਾ, ਉੱਥੇ ਖੜਾ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਲਓ, ਮਾਲਕ ਵੀ ਦੇ ਨੰਬਰ ਉੱਤੇ ਚੱਲੀ ਜਾਂਦਾ। 1,80,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ ਤੇ ਬਹੁਤ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਤੇ ਅਜੇ ਬਹੁਤ ਕੁਝ ਲੈ ਕੇ ਆਏ ਆਪਾਂ। 575 ਟਰੈਕਟਰ ਆ, ਏਰੀਆ ਲੁਧਿਆਣਾ, ਇੰਜਣ ਗੇਅਰ ਦਾ ਓਕੇ ਆ, ਵਧੀਆ ਟਾਇਰ ਪਏ ਟਰੈਕਟਰ ਦੇ, ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ, 2006 ਮਾਡਲ ਆ। 575, 575 2006 ਮਾਡਲ ਆ, 13 ਦੇ ਟਾਇਰ ਆ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ। ਏਰੀਆ ਲੁਧਿਆਣਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਰੇਟ ਹੈਗਾ 2.5 ਲੱਖ ਰੁਪਈਆ। ਚੰਗੇ ਟਾਇਰ ਆ, 70 75 ਪੈਸੇ ਟਰੈਕਟਰ ਦੇ, ਮੂਹਰਲੇ ਹੈਗੇ 40 45 ਪੈਸੇ ਟਰੈਕਟਰ ਦੇ, 50 ਕੁ ਪੈਸੇ ਟਾਇਰ। ਰੰਗ ਪੇਂਟ ਦਾ ਨੀਰ ਆ ਜੀ। 2006 ਮਾਡਲ ਆ, 2.5 ਲੱਖ ਰੁਪਈਆ ਰੇਟ ਆ। ਕੋਕਾ ਪੀ ਟਰੈਕਟਰ ਆ 575, 2006 ਮਾਡਲ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਏਰੀਆ ਲੁਧਿਆਣਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਟਰੈਕਟਰ ਬਹੁਤ ਵਧੀਆ, ਮਾਲਕ ਵੀ ਤੇ ਨੰਬਰ ਉੱਤੇ ਚੱਲੀ ਜਾਂਦਾ। ਇੰਜਣ ਗੇਅਰ ਦਾ ਓਕੇ ਆ ਪੂਰਾ, ਤੇ ਮਾਲਕ ਵੀ ਦਾ ਨੰਬਰ ਉੱਤੇ ਸਾਰੀ ਜਾਣਕਾਰੀ ਫੋਨ ਲਾ ਕੇ। 16 ਫੁੱਟਾ ਟਰਾਲਾ ਲੈਫਟ ਵਾਲਾ, ਡਬਲ ਪੰਪ, 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, 2K ਦਾ ਰੰਗ ਕੀਤਾ, 3 ਫੁੱਟ ਲੇਜ਼ਰ ਕੱਟ ਦਾ ਬੈੱਡ ਬਣਿਆ ਇਹਦਾ, ਤੇ ਸਾਰਾ ਟਰਾਲਾ ਲੇਜ਼ਰ ਕਰਨਾ ਬਣਿਆ, 2K ਦਾ ਰੰਗ ਆ। ਹੈਵੀ ਤੋਂ ਭਾਰਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਤਰਪਾਲ ਪਾਉਣ ਵਾਲਾ ਪੈਪ ਲਾਇਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਪੂਰਾ ਵਧੀਆ ਟਰਾਲਾ। 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ 2,95,000, 2,95,000 ਰੁਪਈਆ ਰੇਟ ਆ। ਮਾਲਕ ਵੀ ਦਾ ਨੰਬਰ ਉੱਤੇ ਲੱਗੀ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਏਰੀਆ ਗੁਰਦਾਸਪੁਰ, ਪਿੰਡ ਫਤਿਹਗੜ੍ਹ ਚੂੜੀਆਂ। ਏਰੀਆ ਜ਼ਿਲ੍ਹਾ ਗੁਰਦਾਸਪੁਰ, ਪਿੰਡ ਫਤਿਹਗੜ੍ਹ ਚੂੜੀਆਂ ਪਿੰਡ ਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰਦਾ। 2,95,000 ਰੁਪਈਆ ਰੇਟ ਆ, 2,95,000। 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ, ਬੇਲਚੇ ਲੱਗਿਆ, ਵੀਲ ਕਵਰ ਲੱਗੇ, ਲਾਈਟਾਂ ਸ਼ਾਈਟਾਂ ਲੱਗਾ, ਮੰਜਾ ਲੱਗਿਆ, ਵੱਡਾ ਟੂਲ ਬਾਕਸ ਲੱਗਾ, ਰੱਸੇ ਕਸਣਾ ਲੱਗਿਆ, ਕੁੰਡੀਆਂ ਲੱਗੀਆਂ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।